ਲੈ ਸੱਜਣੋ, ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਗਾਵਾਂ ਤੁਹਾਨੂੰ ਮੰਨ ਲਓ ਪੰਜ ਲੱਗਿਆਂ ਦਿਖਾਉਣਾ, ਚਾਰ ਜਰਸੀ ਤੇ ਇੱਕ ਐਚ ਐਫ ਗੱਬਣ ਦਾ ਨਗੀਨਾ ਪੀਸ ਦਿਖਾ ਦਾਂਗੇ। ਚਾਰ ਗਾਵਾਂ ਜਰਸੀ ਰਹਿਣਗੀਆਂ ਤੇ ਰੇਟ ਰਹੂਗਾ ਬਿਲਕੁਲ ਜਾਇਜ਼ ਜਿਹਾ ਕੁਆਲਿਟੀ ਦੇ ਹਿਸਾਬ ਨਾਲ। ਤਿੰਨ ਤਾਜ਼ੀਆਂ ਸੂਈਆਂ ਤੇ ਦੋ ਰਹਿਣਗੀਆਂ ਗੱਬਣਾ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਆ ਬਾਈ?
ਵਧੀਆ ਵੀਰ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਵੀਰ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਵੀਰੇ ਗੁਰਮੁਖ ਸਿੰਘ ਆ, ਪਿੰਡ ਹਾਂਸ ਕਲਾਂ, ਨੰਬਰ ਵੀਰੇ ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਉਨਤਾਲੀ,
ਹਾਂਜੀ, ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ।
ਬਵੰਜਾ ਸੱਤ ਸੌ ਉਨਤਾਲੀ। ਹਾਂਜੀ
ਲੈ ਲੱਭੀ, ਪਹਿਲਾਂ ਤਾਂ ਇਹਦੀ ਫੇਸ ਕੁਆਲਿਟੀ ਕਰਾ ਦੇ ਚੈੱਕ। ਇਹ ਇੱਥੋਂ ਮਾਰ ਦੇ ਫੇਸ ਤੇ ਕੈਮਰਾ, ਐਨ ਆ ਗਈ ਪਿਓਰ ਜਰਸੀ ਹੈ ਨਾ।
ਹਾਂਜੀ ਵੀਰੇ।
ਉਦੋਂ ਬਾਅਦ ਸਾਈਡ ਤੋਂ ਬਾਡੀ ਬੂਡੀ ਕਰਾ ਦੀ ਚੈੱਕ। ਤੋਰ ਦੋ ਜੀ ਗੁਰਮੁਖ ਸਿੰਘ ਜੀ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਦੂਜੇ ਸੂਏ ਸੂਈ ਹੋਈ ਆ ਵੀਰੇ, ਕੰਨੀਆਂ ਖੜੀਆਂ ਨੇ ਵੱਛੀ ਦੀਆਂ।
ਠੀਕ ਆ, ਛਿੱਗੀ ਆ।
ਪੰਦਰਾਂ, ਹਾਂ ਪੰਦਰਾਂ ਕਿੱਲੋ ਬੌਲੀ ਤਿਆਰ ਆ ਜਾਣੀ ਜੇ ਇਸ ਟਾਈਮ।
ਸੂਆ ਦੂਜਾ ਆ ਗਈ ਜਰਸੀ ਨਸਲ ਚ, ਤਾਜੀ ਸੂਈ, ਪੰਦਰਾਂ ਕਿਲੋ ਬੌਲਾ ਬਾਈ ਕਹਿੰਦਾ ਹਾਜ਼ਰ। ਦੰਦਾਂ 'ਚ ਇਹ ਮੰਨ ਲਓ ਵੀ ਦੰਦਾਂ 'ਚ ਇਹ ਰਹੂਗੀ ਛੇ ਦੰਦ। ਇੱਥੋਂ ਘੁਮਾ ਲਾ ਵੀ ਫਿਟਿੰਗ ਵਾਲੀ ਆ ਨਾ ਸਰੀਰ ਦੀ। ਇਹ ਇੱਥੇ ਰੋਕ ਲੈ, ਇੱਥੇ ਰੋਕ ਲੈ, ਇੱਥੋਂ ਮਾਰ ਗਿਆ ਫੇਸ ਤੇ ਕੈਮਰਾ ਓਏ।
ਹਾਂਜੀ ਵੀਰੇ।
ਇਹ ਲੱਭੀ ਇੱਥੋਂ ਕਰਾ ਦੇ ਚੈੱਕ, ਉਦੋਂ ਬਾਅਦ ਮਾਰਦੀ ਥਣ ਲੇਵੇ ਤੇ ਕੈਮਰਾ। ਲੈ ਚੱਲ ਬਾਈ ਇੱਧਰਲੇ ਬੰਨੇ। ਤੇ ਬਾਹਲੇ ਛਾਂਟਵੇਂ ਜਿਹੇ ਸਰੀਰ ਦੀ ਆ ਨਾ, ਪੂਰੀ ਫਿਟਿੰਗ ਵਾਲੀ ਥਣ।
ਹਾਂਜੀ ਵੀਰੇ।
ਇਹ ਕਹੂੰਗਾ ਮੱਝਾਂ ਨਾਲ ਦੇ ਹੀ ਲੱਗਿਆ।
ਥਣ ਥੁਣ ਤਾਂ ਪੂਰਾ ਵਧੀਆ, ਬਾਕੀ ਚਵਾਈ ਵੀ ਬਹੁਤ ਵਧੀਆ ਵੀਰੇ।
ਠੀਕ ਹੈ ਗੱਲ। ਚਵਾਈ ਦੀ ਬਾਈ ਕਹਿੰਦਾ ਸੌ ਦਾ ਸੌ ਆ, ਅਸਲ ਆ। ਤੇ ਲੇਵਾ ਤੁਹਾਨੂੰ ਇਹ ਕਹੂੰਗਾ ਵੀ ਬਿਲਕੁਲ ਠੋਸ ਆਰਡਰ ਦੀ ਆ ਗਈ। ਤੇ ਇੱਥੋਂ ਲੱਭੀ ਨਾ ਹਵਾਨਾ ਕਰਾ ਦੀ ਜਾਂ ਇੱਕ, ਇਹ ਇੱਥੋਂ ਮਾਰਦੀ ਕੈਮਰਾ, ਇੱਥੋਂ ਕਰਾ ਦੀ ਚੈੱਕ ਹਵਾਨਾ ਇਹਦਾ ਜਦੋਂ ਇੱਧਰਲੇ ਬੰਨੇ ਜਾਊਗੀ। ਇਹ ਇੱਥੋਂ ਮਾਰਦੇ ਕੈਮਰਾ, ਇਹ ਇੱਥੋਂ ਸਾਈਡ ਤੋਂ ਸਾਰੀ ਵੱਛੀ ਕਰਾ ਦੀ ਚੈੱਕ। ਤੇ ਮੇਨ ਫੋਕਸ ਇਹ ਇੱਥੋਂ ਕਰਾ ਚੈੱਕ, ਐਨ ਖੜਦੀ ਆ ਜਮਾ ਟਿਕਾ ਕੇ। ਬੱਚਾ ਕੀ ਆ ਗਿਆ ਨਾਲ ਗੁਰਮੁਖ?
ਬੱਚਾ ਵੀਰੇ ਜੀ
ਨਾਲ ਮੇਲ ਕਾਫ। ਕਿੰਨਾ ਦੁੱਧ ਪਾ ਦੂ ਪੀਕ ਲੈਵਲ ਤੇ?
ਵੀਹ ਕਿੱਲੋ ਆਰਾਮ ਨਾਲ ਦਊ ਵੀਰੇ।
ਕਿੰਨਾ ਅੱਜ?
ਅੱਜ ਪੰਦਰਾਂ ਕਿੱਲੋ ਬੌਲੀ ਰੈਡੀ ਆ ਜਾਣੀ।
ਅੱਜ ਬਾਈ ਕਹਿੰਦਾ ਪੰਦਰਾਂ ਕਿਲੋ ਹਾਜ਼ਰ, ਵੀਹ ਕਿਲੋ ਬੜੇ ਆਰਾਮ ਨਾਲ ਦੇ ਦੂ।
ਹਾਂਜੀ, ਚਵਾਈ ਚਵੂਈ ਬਹੁਤ ਸਿਰਾ ਬਾਈ ਬੈਠਦੀ ਹੈ।
ਤੇ ਚਵਾਈ ਚਵਾਈ ਕਹਿੰਦਾ ਅਸਲਾ, ਇੱਥੋਂ ਕਰਾ ਲਈ ਚੈੱਕ। ਆਹ ਤਾਂ ਬਾਹਲਾ ਖੜਕਾ ਕਰਦੀ ਆ, ਗਵਾਂਢੀਆਂ ਨੇ ਸੁਣਿਆ ਕਰੋ, ਮੋਟੀ ਚਵਾਈ। ਇਹ ਪਿਛਾਂ ਵਾਲੇ ਪੱਖ ਦੀ ਦਿਖਾ ਦੇ ਚਵਾਈ, ਪਿਛਲੇ ਪਾਸੇ ਦੀ। ਇਹ ਮਾਰਦੇ ਮਾਰਦੇ ਮਾਰਦੇ, ਇਹ ਇੱਥੋਂ ਇੱਥੋਂ ਇਹ ਇੱਥੋਂ ਕਰਾ ਦੇ ਚੈੱਕ। ਛੱਡ ਦੋ ਜੀ, ਛੱਡ ਦੋ, ਛੱਡ ਦੋ। ਚਵਾਈ ਦਾ ਤਾਂ ਮੋਘਿਆਂ ਵਾਲਾ ਕੰਮ ਹੀ ਆ। ਇੱਥੋਂ ਲੱਭੀ ਸਾਈਡ ਤੋਂ ਕਰਾ ਦੀ ਚੈੱਕ। ਇਹ ਸਾਰੀ ਵੈੜ ਦਿਖਾ ਦੀ ਇੱਥੋਂ। ਕਿੰਨੇ ਪੈਸੇ ਗੁਰਮੁਖ ਇਹਦੇ?
ਇਹਦਾ ਪਚਾਸੀ ਹਜ਼ਾਰ ਰੁਪਈਆ ਵੀਰ ਜੀ ਹੋ ਜਾਊਗਾ ਵੀਰ ਜੀ।
ਮਾਨਤਾਨ ਜਾਂ ਪਚਾਸੀ ਚ ਕੋਈ ਕਰ ਦਾਂਗੇ ਮਾਨਤਾਨ।
ਹਾਂਜੀ ਹਾਂਜੀ ਵੀਰ।
ਇਹਦਾ ਤਾਂ ਸੱਜਣੋਂ ਪਚਾਸੀ ਚ ਮਾਨਤਾਨ ਹੋ ਜੂ। ਤੇ ਹੁਣ ਲੱਭੀ ਦੋ ਨੰਬਰ ਵਾਲੀ ਤੇ ਮਾਰਦੇ ਫੇਸ ਦੀ, ਪਹਿਲਾਂ ਇਹਦੇ ਮਾਰਦੀ ਕੈਮਰਾ। ਐਨ ਆ ਗਈ ਅਸਲ ਬੋਦੇ ਵਾਲੀ ਕਹਿੰਦੇ ਨੇ ਭਰਾ ਜਿਹੜੀ।
ਹਾਂਜੀ ਵੀਰੇ,
ਤੋੜ ਦੋ ਜੀ ਖੋਲ ਕੇ।
ਖੋਲ ਦੇ।
ਇਹਦਾ ਸੂਆ ਬਾਈ?
ਇਹਨੇ ਵੀਰੇ ਤੀਜੇ ਸੂਏ ਸੂਣਾ, ਇਹ ਆਪਣੀ ਘਰ ਦੀ ਵਹਿੜ ਹੀ ਆ।
ਠੀਕ ਹੈ, ਇਹ ਗੱਬਣ ਆ ਗਈ।
ਹਾਂਜੀ ਵੀਰੇ। ਹਾਂ, ਪਲੂਣ ਨੇ ਦੁੱਧ ਵੀਹ ਕਿੱਲੋ ਦਿੱਤਾ, ਦੂਜੇ ਸੂਏ ਤੇਈ ਕਿੱਲੋ ਦਿੱਤਾ।
ਠੀਕ ਹੈ, ਕਿੰਨੇ ਕੁ ਦਿਨ ਕੱਢਦੀ ਆ?
ਹਾਂਜੀ ਵੀਰੇ, ਇਹ ਇਹਦੇ ਵੀਰੇ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਇਹ ਇੱਥੋਂ ਸਾਰੀ ਦਿਖਾ ਦੀ ਲੱਭੀ। ਅਠਾਈ ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਆ ਇਹਦੇ। ਤੇ ਇਹ ਮੰਨ ਲਓ ਵੀ ਤਰੀਕ ਇੱਕੀ, ਇੱਕ ਹਫ਼ਤਾ ਕੱਢਦੀ ਆ ਪੂਰਾ ਹਨਾ।
ਹਾਂਜੀ ਵੀਰੇ।
ਸੀਮਨ ਪਤਾ ਗੁਰਮਾ ਕਿਹੜਾ ਲੱਗਿਆ ਇਹਦੇ?
ਹਾਂਜੀ, ਸੀਮਨ ਇਹਦੀ ਸਾਰੀ ਡਿਟੇਲ ਆਪਣੇ ਕੋਲ।
ਸਾਰੀ ਡਿਟੇਲ ਐ ਟੂ ਜ਼ੈਡ। ਇੱਥੋਂ ਲੱਭੀ ਪਛਾਣ ਹੋ ਕੇ ਸਾਰੀ ਵੈੜ ਦਿਖਾ ਦੀ ਤੇ ਖੜਨੀ ਖੁੜਨੀ ਦਿਖਾ ਦੇ, ਫੇਸ ਤੇ ਮਾਰਦੀ ਕੈਮਰਾ।
ਹਾਂਜੀ ਵੀਰੇ।
ਸ਼ਕੀਨ ਸਕੂਨ ਬਾਹਲੀ ਆ। ਬਾਈ ਕਹਿੰਦਾ ਤੇਈ ਕਿਲੋ ਦਾ ਮਿਲਕ ਰਿਕਾਰਡ ਹੈ ਇਹਦਾ ਦੂਜੇ ਸੂਏ ਦਾ।
ਹਾਂਜੀ ਵੀਰੇ।
ਸੂਆ ਸੂੰਦੀ ਆ ਤੀਜਾ, ਸੱਤ ਦਿਨ ਪੈਂਡਿੰਗ। ਲੈ ਚੱਲੋ ਜੀ।
ਸੱਤ ਦਿਨ ਬਾਕੀ। ਥਣ ਲੇਵੇ ਦੀ ਆ ਗਈ ਸਾਫ਼ ਬਿਲਕੁਲ ਥੱਲਿਓਂ, ਤੇ ਸੀਮਨ ਵੀ ਬਾਈ ਕਹਿੰਦਾ ਚੰਗਾ ਲੱਗਿਆ, ਤੇ ਸਾਰੀ ਡਿਟੇਲ ਹੈ ਇਹਦੇ ਸੀਮਨ ਦੀ। ਜੇ ਗੱਲਬਾਤ ਕਰ ਲਈਏ ਏ ਤੋਂ ਲਾ ਕੇ ਜ਼ੈਡ ਤੱਕ ਡਿਟੇਲ ਬਾਈ ਕਹਿੰਦਾ ਇਹਦੀ ਦੇ ਦਿਆਂਗੇ ਇੱਕ ਹਫ਼ਤੇ ਨੂੰ। ਇਹ ਮੰਨ ਲਿਓ ਵੀ ਜਿੱਡੀ ਆਪ ਆ ਗੁਰਮੁਖੇ ਕਹਿ ਸਕਦੇ ਆ, ਫਿਰ ਵੀ ਓਡਾ ਹੀ ਹਵਾਨਾ ਬਣਾਉਂਦੀ ਆ।
ਇਹਦੀਆਂ ਵੀਰੇ ਪਿਛਲੀ ਪਿਛਲੀ ਵੀ ਆਪਣੇ ਕੋਲੇ ਵੀਡੀਓ ਪਾ ਦਾਂਗੇ ਵੀਰੇ, ਜਦੋਂ ਜਮਾ ਤਿਆਰ ਹੁੰਦੀ ਹੁੰਦੀ ਆ ਇਹ।
ਠੀਕ ਆ ਗੱਲ, ਜਦੋਂ ਕਹਿ ਲਈਏ ਬੈਠ ਤਿਆਰੀ 'ਚ ਆ।
ਹਾਂਜੀ ਵੀਰੇ। ਹਾਂਜੀ ਵੀਰੇ।
ਜਾ ਲੱਭੀ, ਇੱਥੋਂ ਮਾਰ ਦੇ ਉਰਲੇ ਬੰਨੋਂ ਕੈਮਰਾ। ਇਹ ਇੱਥੋਂ ਪਿਓਰ ਜਰਸੀ ਜੀ ਆ ਗਈ ਹੈ ਨਾ।
ਹਾਂਜੀ ਵੀਰ ਜੀ।
ਇਹਦੇ ਕਿੰਨੇ ਪੈਸੇ ਗੱਬਣ ਦੇ ਅੱਜ?
ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ, ਮਾਨ ਤਾਨ ਉਹ ਚੋਂ ਜੇ।
ਹਾਂਜੀ ਵੀਰੇ, ਹੋ ਜੂ ਵੀਰੇ, ਜੋੜਾ ਲਊਗਾ ਕੋਈ ਕਰ ਦਾਂਗੇ ਵੀਰ।
ਠੀਕ ਆ ਗੱਲ, ਤੇ ਪਿਛਲੇ ਸਾਲ ਵਾਲੀ ਵੀਡੀਓ ਦਿਖਾ ਦਾਂਗੇ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਉਹ ਸਾਰਾ ਆਪਣੇ ਕੋਲੇ ਡਿਟੇਲ ਪਈ ਆ ਇਹਦੀ ਤਾਂ।
ਠੀਕ ਆ ਗੱਲ, ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ ਫੇਸ ਦੀ ਆ ਇਹਦੇ ਮਾਰਦੀ ਪਹਿਲਾਂ ਐਨ ਕਰਾ ਦੇ ਤਸੱਲੀਆਂ। ਨੰਬਰ ਆ ਗਿਆ ਤੀਜਾ। ਤੋਰੋ ਗੁਰਮੁਖ ਸਿੰਘ ਜੀ ਖੋਲ ਕੇ। ਹਾਈਟ ਰਹੂਗੀ ਮੀਡੀਅਮ ਆ, ਬਾਹਲੀ ਵੱਡੀ ਨਹੀਂ ਕਹੂੰਗਾ, ਪਰ ਜਿੰਨੀ ਕੁ ਹੈਗੀ ਆ ਓਨੀ ਕੁ ਮੈਂ ਤੁਹਾਨੂੰ ਇਹ ਕਹੂੰਗਾ ਸੱਜਣੋਂ ਵੀ ਖਰੀ ਆ ਗਈ, ਬਿਲਕੁਲ ਮੋਟੀ ਅੱਖ 'ਚ ਆ ਗਈ। ਇਹ ਸੂਈ ਹੋਈ ਆ ਬਾਈ,
ਹਾਂਜੀ ਵੀਰੇ, ਮਗਰ ਬੱਛੀ ਆ ਇਹਦੇ, ਬੱਛੀ ਬਹੁਤ ਟੌਪ ਦੀ ਆ ਵੀਰੇ ਇਹਦੇ ਮਗਰ।
ਨਾਲ ਬੱਛੀ। ਕਿੰਨੇ ਦਿਨ ਦਾ ਸੂਆ?
ਅੱਜ ਦੂਜਾ ਦਿਨ ਆ ਬਾਈ ਸੂਈ ਨੂੰ।
ਇਹ ਇੱਥੇ ਰੋਕ ਲਈ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਥੋੜਾ ਬੱਚੇ ਕਰਕੇ ਕਰਦੀ ਆ ਧੱਕਾ।
ਹਾਂਜੀ ਵੀਰੇ,
ਇੱਥੋਂ ਕਰੀ ਮਾਰਦੀ ਫੇਸ ਤੇ ਕੈਮਰਾ ਤੇਰੋਂ ਲੱਭੀ, ਇੱਥੋਂ ਕਰਾ ਦੀ ਚੈੱਕ, ਇੱਥੋਂ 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 ਕਰਾ ਦੇ ਚੈੱਕ ਹਰੇਕ ਪੱਖ ਤੋਂ। ਆ ਲੈ ਚੱਲ ਇੱਧਰਲੇ ਬੰਨੇ।
ਆ ਜਾ ਬੱਚੀ।
ਨੰਬਰ ਇਹਦਾ ਆ ਗਿਆ ਤੀਜਾ, ਤਾਜੀ ਸੂਈ, ਨਾਲ ਬਾਈ ਕਹਿੰਦਾ ਬੱਛੀ ਆ ਗਈ। ਇੱਕ ਗੱਲ ਦੱਸ ਦੇਣਾ, ਮਰੂਤੀ ਕਾਰ ਵਾਲਾ ਕੰਮ ਹੀ ਹੈ ਇਹਦਾ, ਥੋਂ ਵੀ ਥੋੜਾ ਰੋਕੂ ਤੇ ਕੰਪੈਸਿਟੀ ਚੰਗੀ ਦੇ ਦੂਗੀ, ਉੱਤੋਂ ਬਿਲਕੁਲ ਸਟੇਟ ਰਹੂਗੀ।
ਹਾਂਜੀ ਵੀਰੇ,
ਤੇ ਬਾਕੀ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਜਿੱਡੀ ਕਾਵ ਆ ਓਡਾ ਕੀ ਇਹਦਾ ਆਰਡਰ ਆ ਗਿਆ। ਤੇ ਚਵਾਈ ਦੀ ਗੁਰਮੁਖ ਕਿਵੇਂ ਆ? ਇਹ ਕੱਢਦੀ ਆ ਚਿੱਬ?
ਪੂਰੀ ਵਧੀਆ ਵੀਰ ਜੀ। ਹਾਂਜੀ ਹਾਂਜੀ ਵੀਰੇ, ਆ ਜਾਓ ਦੇਖੋ ਜੀ।
ਇਹ ਇੱਥੋਂ ਇੱਥੋਂ ਕਰਾ ਦੇ ਆ। ਇਹਨਾਂ ਦਾ ਬੱਚੇ ਬੁੱਚੇ ਲਾਉਣ ਦੀ ਲੋੜ ਹੀ ਨਹੀਂ ਹੈ ਨਾ
ਚਵਾਈ ਚਵੂਈ ਤਾਂ ਪੂਰੀ ਇੱਕ ਨੰਬਰ ਹੋਊਗੀ।
ਪੋਲੀ। ਤੇ ਪਿਛਲੇ ਥਣਾਂ ਦੀ ਇੱਧਰ ਹੀ ਦਿਖਾਣੀ ਲੱਭੀ ਪਛਾਣ ਵਾਲੇ ਪੱਖ ਤੋਂ। ਇਹ ਇੱਥੋਂ ਕਰਾ ਦੇ ਚੈੱਕ, ਇਹਨੇ ਕਿਹੜਾ ਹੱਲਣਾ ਵਾ। ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਹਿੱਲਣ ਹੁੱਲਣ ਵਾਲਾ ਦਾ ਕੋਈ ਮਤਲਬ ਨਹੀਂ ਵੀਰੇ।
ਕਿੰਨੀ ਕੁ ਬੌਲੀ ਆ ਇਹਦੇ ਕੋਲੇ?
ਇਹਦੇ ਥੱਲੇ ਬਾਰਾਂ ਕਿਲੋ ਤਿਆਰ ਆ ਹੁਣ।
ਆ ਬੱਛੀ ਆ ਗਈ ਨਾਲ।
ਹਾਂਜੀ ਵੀਰੇ।
ਆ ਬੱਛੀ ਦੇ ਜ਼ਰੂਰ ਮਾਰਦੀ ਗਰੀ ਕੈਮਰਾ, ਬਾਤ ਨਾਲ ਬਾਹਲੀ ਐਕਟਿਵ ਆ ਨਾ।
ਹਾਂਜੀ ਵੀਰੇ।
ਇਹ ਇੱਥੋਂ ਬੈਠਦੇ ਫੇਸ ਤੇ ਮਾਰਨੀ ਕੈਮਰਾ। ਕਿੰਨੇ ਪੈਸੇ ਇਹਦੇ?
ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਆ ਇਹ ਬਾਈ ਕਹਿੰਦਾ ਦੇ ਦਾਂਗੇ ਪਚੱਤਰ ਦੀ, ਨਾਲ ਬੱਛੀ। ਤੇ ਹੁਣ ਆ ਜਾ ਅਗਲੇ ਨੰਬਰ ਵਾਲੀ ਤੇ, ਇਹ ਵੀ ਜਰਸੀ ਜੀ ਪੈਂਦੀ ਆ।
ਹਾਂਜੀ।
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਬੱਛਾ ਵਾ ਜੀ, ਇਹ ਕੱਲ ਸ਼ਾਮ ਦੀ ਸੂਈ ਆ ਤਿੰਨ ਕੁ ਵਜੇ ਦੀ।
ਤੋਰ ਦੋ ਖੋਲ ਕੇ। ਕੱਲ ਸ਼ਾਮ ਦੀ ਸੂਈ ਹੋਈ।
ਹਾਂਜੀ।
ਤੇ ਇੱਕ ਉੱਥੇ ਮਾਰੀ ਕੈਮਰਾ ਲਾਸਟ ਵਾਲੀ ਦੇ ਆਰਡਰ ਤੇ। ਲਾਸਟ ਤੇ ਤੁਹਾਨੂੰ ਉਹ ਤੋਹਫਾ ਵੀ ਦਿਖਾਊਂਗਾ ਐਚ ਐਫ ਦਾ, ਤੇ ਆਹ ਚੀਜ਼ ਵੀ ਦਿਖਾਊਂਗਾ। ਇਹ ਗੱਬਣਾ ਆ। ਲੈ ਚੱਲ ਲੈ ਚੱਲ ਲੈ ਚੱਲ। ਥਣ ਇਹਨੂੰ ਮੱਝਾਂ ਨਾਲ ਦੀ ਲੱਗਿਆ ਨਾ ਲੇਵਾ, ਕਹੂੰਗਾ ਮੈਂ ਫਿਕਸ ਜੇ ਲੇਵੇ ਦੀ ਆ।
ਹਾਂਜੀ ਵੀਰੇ।
ਸੂਆ ਬਾਈ
ਦੂਜੇ ਸੂਏ ਸੂਈ ਆ ਵੀਰੇ।
ਕੱਲ ਸੂਈ ਆ,
ਹਾਂਜੀ ਵੀਰੇ, ਸ਼ਾਮ ਦੀ ਸੂਈ ਆ, ਜੇਰ ਜੂਰ ਦੀ ਵੀਡੀਓ ਹੈਗੀ ਆ ਆਪਣੀ ਕੋਲ।
ਜਿੱਦਾਂ ਦਾ ਥਣ ਉਦਾਂ ਦੀ ਚਵਾਈ ਹੈਗੀ, ਫਿਰ ਮੋਟੀ ਕਹਿ ਲਈਏ ਪੂਰੀ।
ਪੂਰੀ ਵਧੀਆ ਵੀਰੇ, ਪੂਰੀ ਸਿਰਾ ਹੀ ਆ ਬਾਈ ਇਹਨੂੰ ਤਾਂ।
ਠੀਕ ਆ ਗੱਲ।
ਹਾਂਜੀ ਵੀਰੇ।
ਆ ਲਿਆ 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 ਉਰਲੇ ਬੰਨੇ ਲਿਆ।
ਦੁੱਧ ਜਾਣੀ ਕਿ ਬਾਰਾਂ ਕੁ ਕਿਲੋ ਪਾ ਦੂਗੀ।
ਠੀਕ ਆ।
ਹਾਂਜੀ ਵੀਰੇ।
ਆ ਬਾਹਲੀ ਵੱਡੀ ਗੱਲ ਨਹੀਂ ਕਰਦੇ ਹਨਾ।
ਹਾਂ ਹਾਂ, ਜਿੰਨੀ ਯਾਰ ਚੀਜ਼ ਆ ਉਨਾ ਕੁ ਦੱਸਣਾ, ਐਵੇਂ ਫਾਇਦਾ ਨਹੀਂ।
ਠੀਕ ਆ ਗੱਲ। ਉਹ ਥਣ ਚੰਗਾ ਲੱਗਿਆ, ਮੱਝਾਂ ਨਾਲ ਦਾ ਹੀ ਲੱਗਿਆ, ਤੇ ਬਾਡੀ ਜਿੰਨੀ ਕੁ ਹੈਗੀ ਆ ਮਜ਼ਬੂਤ ਢਾਂਚੇ ਦੀ ਆ।
ਹਾਂਜੀ ਵੀਰੇ। ਜਾਣੀ ਕਿ ਅੱਠ ਕੁ ਕਿਲੋ ਬੌਲੀ, ਅੱਠ ਕੁ ਕਿਲੋ ਬੌਲੀ ਹੈਗੀ ਐਟ ਏ ਟਾਈਮ ਜੀ ਜਾਣੀ ਕਿ।
ਠੀਕ ਆ ਗੱਲ।
ਹਾਂਜੀ ਵੀਰੇ।
ਅੱਠ ਦੇ ਲਗਭਗ ਬਾਈ ਕਹਿੰਦਾ ਹਾਜ਼ਰ ਹੈ। ਥਣ ਇਹ ਮੰਨ ਲਓ ਵੀ ਦੂਰਾ ਲੱਗਿਆ, ਜਿੱਦਾਂ ਦੀ ਮੱਝ ਦੀ ਚਵਾਈ ਕਰ ਲਈ ਕਵਾਂਗੇ ਉਦਾਂ ਦੀ ਆ ਬੈੜ ਦੀ ਕਰ ਲਈ। ਪਾਸਾ ਪੂਸਾ ਦਾ ਨਹੀਂ ਗੁਰਮੁਖ ਥੱਲਿਓ।
ਨਾ ਵੀਰੇ, ਆ ਮਾੜੀ ਜਿਹੀ ਜ਼ਰੂਰ ਭਲ ਹੈਗੀ ਆ, ਉਹਨੂੰ ਜਮਾ ਕੋਈ ਸਾਈਡ ਸੂਡ ਨਹੀਂ।
ਠੀਕ ਆ ਗੱਲ। ਕਿੰਨੇ ਰੁਪਏ ਦੇ?
ਇਹਦਾ ਸੰਤਾਲੀ ਹਜ਼ਾਰ ਰੁਪਈਆ ਜੀ।
ਕੱਲੀ ਸੰਤਾਲੀ।
ਹਾਂਜੀ ਵੀਰੇ।
ਠੀਕ ਹੈ ਗੱਲ, ਇਹਦਾ ਕਿਸੇ ਸੱਜਣ ਦਾ ਵਧੀਆ ਡੰਗ ਸਾਰੂਗੀ, ਜਿਹੜਾ ਐ ਮੰਨ ਲਓ ਬਾਰਾਂ ਤੇਰਾਂ ਕਿਲੋ ਵਾਲੀ ਮੱਝ ਲੈਣ ਨੂੰ ਫਿਰਦਾ ਨਾ, ਉਹਦਾ ਕੰਮ ਸਿਰਾ ਕਰ ਦੂ।
ਹਾਂਜੀ ਹਾਂਜੀ ਵੀਰੇ।
ਤੇ ਇੱਥੋਂ ਕਰੀਏ ਇਹਦੇ ਆਰਡਰ ਦੀ ਮਾਰਦੇ ਕੈਮਰਾ ਪਹਿਲਾਂ ਤੋਰ ਗੁਰਮੁਖ ਖੋਲ ਕੇ, ਤੋਰ ਦੇ ਤੋਰ ਦੇ। ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਆ ਵੀਰ।
ਦੂਜਾ ਸੂਆ।
ਪਲੂਣ ਨੇ ਦੁੱਧ ਵੀਹ ਕਿਲੋ ਦਿੱਤਾ ਬੱਛੀ ਨੇ ਵੀਰੇ।
ਠੀਕ ਆ ਗੱਲ।
ਹਾਂਜੀ ਵੀਰੇ।
ਪਲੂਣ ਦਾ ਬਾਈ ਕਹਿੰਦਾ ਵੀਹ ਕਿਲੋ ਦਾ ਮਤਲਬ ਰਿਕਾਰਡ ਆ। ਤੇ ਬਾਕੀ ਲੈ
ਬਸ ਤਿਆਰੀ ਹੋਈ ਆ ਹੁਣ ਬੈਠ ਦੀ, ਦੋ ਘੰਟਿਆਂ ਨੂੰ ਸੂ ਪਵੇ।
ਇਹ ਮੰਨ ਲਓ ਵੀ ਜਦੋਂ ਤੱਕ ਵੀਡੀਓ ਪਾਵਾਂਗੇ ਉਦੋਂ ਤੱਕ ਇਹਦੇ ਮੂਹਰੇ ਬੱਚਾ ਪਾਉਂਗੇ ਤੁਸੀਂ।
ਹਾਂਜੀ ਵੀਰੇ।
ਤੇ ਲੇਵਾ ਲੂਵਾ ਦਾ ਬਾਹਲਾ ਅਸਲਾ ਨਾ, ਹਾਂ ਬਾਹਲਾ ਅਸਲ ਰੱਖਦੀ ਆ ਇਹ।
ਹਾਂਜੀ
ਇੱਥੇ ਇੱਥੇ ਰੋਕ ਲਈ ਮਾੜੀ ਘੁਮਾ ਕੇ, ਇਹ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਇਹ ਲੈ ਚੱਲ ਇੱਧਰਲੇ ਬੰਨੇ ਲੈ ਚੱਲ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਾਡੀ ਦੀ ਬਣਤਰ ਤੇ ਥਾਣ ਇਹ ਮੰਨ ਲਓ ਬਾਹਲਾ ਅਸਲ ਲੱਗਿਆ। ਗੇਟ ਵਾਲੇ ਬੰਨੇ ਲੈ ਚੱਲ, ਇਹਨੂੰ ਲੰਬੀ ਜੀ ਚਲਾ ਦੇ। ਇਹ ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ। ਇਹ ਇੱਥੋਂ ਲੇਵਾ ਜਿੱਡੀ ਆਪ ਓਡਾ ਹੀ ਲੇਵਾ ਇਹਦਾ। ਕਿੰਨੇ ਆਪਣਾ ਘੰਟੇ ਦੋ ਘੰਟੇ ਹੀ ਸੂ ਪੈਣਾ ਇਹਨੇ ਗੁਰਮੁਖ ਨਾ।
ਹਾਂਜੀ ਹਾਂਜੀ ਵੀਰੇ, ਤਿਆਰੀ ਹੋਈ ਆ ਜਾਣੀ ਕਿ
ਆ ਲੈ ਚੱਲ ਘੁਮਾ ਕੇ ਅੰਦਰਲੇ ਬੰਨੇ। ਸੂਆ ਕਿਹੜਾ ਦੱਸਿਆ ਇਹਦਾ?
ਦੂਜੇ ਸੂਏ ਸੂੰਦੀ ਆ ਵੀਰ।
ਸੂਆ ਦੂਜਾ, ਤਕਰੀਬਨ ਤਿਆਰੀ 'ਚ ਆ ਗਿਆ ਕੰਮ ਬਿਲਕੁਲ। ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਇਹ ਐਂ ਦਿਖਾ ਦਿੰਦਾ ਵੀ ਟਿਕਾ ਕੇ ਜਮਾਂ ਨੇੜ ਲਾ ਕੇ। ਚਵਾਈ ਦੀ ਕਿਵੇਂ ਆ ਇਹ?
ਪੂਰੀ ਵਧੀਆ ਵੀਰੇ।
ਫੜਾਕੇ ਵਾਲਾ ਕੰਮ ਹੀ ਆ।
ਹਾਂ ਹਾਂ ਰੇ, ਆਪਾਂ ਦਿਖਾ ਹੀ ਦਿੰਨੇ ਆ ਵੀ ਸਾਊ ਸੀਲ ਇਹ ਵੀ ਪੂਰੀ।
ਠੀਕ ਆ। ਤੇ ਇੱਥੋਂ ਲੱਭੀ ਲੇਵਾ ਦਿਖਾ ਦੀ, ਗੱਬਣ ਆ ਇਹ। ਤੁਹਾਨੂੰ ਬਾਈ ਕਹਿੰਦਾ ਨਾ ਗੱਬਣ ਦੀ ਧਾਰਾ ਮਾਰ ਕੇ ਦਿਖਾ ਦਾਂਗੇ, ਇੰਨੀ ਕਸਾਊ ਸੀਲ ਆ। ਲੈ ਇਹ ਗੱਬਣ ਆ, ਕਿਤੇ ਕੋਈ ਸੱਜਣ ਸੂਈ ਹੋਈ ਸਮਝ ਲੈ। ਬਸ ਛੱਡ ਦੇ ਛੱਡ ਦੇ ਛੱਡ ਦੇ ਯਾਰ, ਜ਼ਿਆਦਾ ਧੱਕਾ ਨਾ ਕਰ।
ਐਨ ਸਿਰੇ ਹੀ ਆ ਬਈ,
ਲੈ ਪਾਸ ਕਰਨ ਵਾਲਾ ਕੰਮ ਵੀ ਮੁਕਾਤਾ ਬਾਈ ਨੇ ਤੁਹਾਡਾ।
ਬਿਲਕੁਲ ਓਕੇ ਹੋਊਗੀ ਬਾਈ ਚਵਾਈ ਜਵੂਈ ਦੀ।
ਠੀਕ ਆ ਗੱਲ। ਕਿੰਨੇ ਪੈਸੇ ਗੁਰਮੁਖ ਇਹਦੇ?
ਬਸ ਅੱਸੀ ਹਜ਼ਾਰ ਰੁਪਈਆ ਲੈ ਲਾਂਗੇ ਜੀ।
ਇਹ ਅੱਸੀ ਦੇ ਦਾਂਗੇ।
ਹਾਂਜੀ ਵੀਰੇ।
ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਉਨਤਾਲੀ ਵੀਰ ਜੀ।
ਹਾਂਜੀ, ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਉਨਤਾਲੀ ਬਾਈ ਦਾ ਨੰਬਰ ਆ। ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।